ਜਵਾਈ ਨੇ ਤੋੜਿਆ ਸਹੁਰਿਆਂ ਦਾ ਵਿਸ਼ਵਾਸ, ਨਾਬਾਲਗ ਲੜਕੀ ਨਾਲ ਟੱਪ ਦਿੱਤੀਆਂ ਸਾਰੀਆਂ ਹੱਦਾਂ। ਤਰਨਤਾਰਨ ਦੇ ਹਲਕਾ ਪੱਟੀ ਤੋਂ ਇੱਕ ਅਜਿਹਾ ਮਾਮਲਾ ਸਾਹਮਣੇ ਆਇਆ, ਜਿੱਥੇ ਇੱਕ ਨੌਜਵਾਨ ਵੱਲੋਂ ਲੜਕੀ ਨੂੰ ਮੋਟਰਸਾਈਕਲ ਤੇ ਬਿਠਾ ਸ਼ਹਿਰੋਂ ਸਮਾਨ ਲਿਆਉਣ ਦੇ ਬਹਾਨੇ ਧੋਖੇ ਨਾਲ ਅੰਮ੍ਰਿਤਸਰ ਲਿਜਾਇਆ ਗਿਆ, ਜਿਸ ਤੋਂ ਬਾਅਦ ਟ੍ਰੇਨ ਰਾਹੀਂ ਉਸ ਨੂੰ ਦੂਸਰੇ ਸ਼ਹਿਰ ਲਿਜਾ ਕੇ ਲੜਕੀ ਨਾਲ ਕੋਝੀ ਹਰਕਤ ਕਰ ਦਿੱਤੀ ਗਈ। ਇਸ ਸੰਬੰਧੀ ਲੜਕੀ ਨੇ ਕੀ ਕਿਹਾ ਅਤੇ ਉਸ ਦੇ ਪਰਿਵਾਰਕ ਮੈਂਬਰਾਂ ਨੇ ਕੀ ਦੱਸਿਆ, ਉਹ ਵੀ ਸੁਣੋ। ਅਤੇ ਉਧਰ ਥਾਣਾ ਪੱਟੀ ਦੇ ਐਸਐਚਓ ਹਰਪ੍ਰੀਤ ਸਿੰਘ ਨੇ ਕਿਹਾ ਕਿ ਉਹਨਾਂ ਵੱਲੋਂ ਉਕਤ ਮੁਲਜ਼ਮ ਨੂੰ ਕਾਬੂ ਕਰਕੇ ਉਸ ਖਿਲਾਫ ਮਾਮਲਾ ਦਰਜ ਕਰ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਕੀ ਹੈ ਪੂਰਾ ਮਾਮਲਾ, ਦੇਖੋ ਵਿਸ਼ੇਸ਼ ਰਿਪੋਰਟ।
ਮੇਰਾ ਨਾਂ ਜਗਰੂਪ ਸਿੰਘ ਸੀ। ਇਹ ਮੇਰੇ ਚਾਚਾ ਜੀ ਦੇ ਜਵਾਈ ਸੀ। ਇੱਥੇ ਰਹਿੰਦੇ ਰਹੇ ਸੀ ਤਿੰਨ ਮਹੀਨਿਆਂ ਤੋਂ ਸਾਡੇ ਘਰ। ਤੇ ਇਹ ਇੱਕ ਦਿਨ ਆਏ, ਘਰੇ ਕੋਈ ਵੀ ਨਹੀਂ ਹੈਗਾ ਸੀ, ਮੰਮੀ ਡੈਡੀ ਨਾ ਭਰਾ ਹੀ ਘਰੇ। ਇਹ ਕਹਿੰਦੇ ਆ ਜਾਓ ਅੱਡੇ ਤੋਂ ਕੋਲਡ ਡਰਿੰਕ ਲੈ ਕੇ ਆਉਣਾ ਵਾ। ਉਹਦਾ ਬਹਾਨਾ ਲਾ ਕੇ ਤੇ ਇਹ ਕੈਰੋ ਲੈ ਗਏ ਸਮੋਸੇ ਲੈਣ। ਉੱਥੋਂ ਸਮੋਸਿਆਂ ਤੋਂ ਬਾਅਦ ਸਿੱਧਾ ਹੀ ਅੰਮ੍ਰਿਤਸਰ ਲੈ ਗਏ ਮੈਨੂੰ। ਤੇ ਅੰਮ੍ਰਿਤਸਰੋਂ ਬਾਅਦ ਵਿੱਚ ਇਹਨਾਂ ਨੇ ਮੈਨੂੰ ਭੋਪਾਲ ਲੈ ਗਏ। ਹਾਂਜੀ।
ਭੋਪਾਲ ਮਤਲਬ ਕਿ ਕਿੱਥੇ ਰਹੇ ਤੁਸੀਂ? ਤੇ ਰਿਸ਼ਤੇਦਾਰੀ ਕੋਲ?
ਇਹਨਾਂ ਦੇ ਦੋਸਤ ਹੀ ਕੋਈ ਸ਼ਾਇਦ, ਉੱਥੇ ਲੈ ਕੇ ਗਏ ਸੀ। ਹਾਂਜੀ, ਚਾਰ ਦਿਨ।
ਕਿੰਨੇ ਦਿਨ ਰਹੇ ਉੱਥੇ?
ਫਿਰ ਕਿੱਦਾਂ ਮਤਲਬ ਘਰ ਵਾਪਸ ਆਏ ਹੋ?
ਉਹਨਾਂ ਦੇ ਰਿਸ਼ਤੇਦਾਰ ਲੈਣ ਗਏ ਸੀ, ਉਹਦੇ ਪਾਪਾ ਤੇ ਕੋਈ ਉਹਨਾਂ ਦੇ ਘਰ ਦੇ ਮੈਂਬਰ ਉਹ ਲੈਣ ਗਏ ਸੀ ਤੇ ਉੱਥੋਂ ਵਾਪਸ ਲੈ ਕੇ ਆਏ ਉਹ।
ਤੇ ਇਹਨਾਂ ਜ਼ਬਰਦਸਤੀ ਕੀ ਜਿਹੜਾ ਸੀ?
ਹਾਂਜੀ।
ਵੀਰ ਜੀ, ਇੱਕ ਤੇ ਮੇਰੀ ਬੱਚੀ ਨਾਲ ਇਹਨਾਂ ਨੇ ਗਲਤ ਕੰਮ ਕੀਤਾ। ਇੱਕ ਵੀਰ ਜੀ, ਟੋਲੀਆਂ ਬੰਨ ਬੰਨ ਕੇ ਸਾਡੇ ਘਰੇ ਆਉਂਦੇ ਆ, ਸਾਨੂੰ ਆਣ ਕੇ ਧਮਕੀਆਂ ਦਿੰਦੇ ਆ।
ਪੰਦਰਾਂ ਪੰਦਰਾਂ ਸੋਲਾਂ ਸੋਲਾਂ ਜਾਣੇ ਆਉਂਦੇ ਆ।
ਪੰਦਰਾਂ ਪੰਦਰਾਂ ਸੋਲਾਂ ਸੋਲਾਂ ਜਣੇ ਆਣ ਕੇ ਸਾਡੇ ਘਰ
ਕੀ ਆਂਦੇ ਕੀ ਆ
ਆਂਦੇ ਸਾਨੂੰ ਮਤਲਬ ਕਿ ਫੈਸਲਾ ਕਰੋ ਸਾਡੇ ਨਾਲ, ਫੈਸਲਾ ਕਰੋ।
ਸਾਡੇ ਨਾਲ ਫੈਸਲਾ ਕਰੋ।
ਇਹ ਦੱਸੋ ਵੀ ਇਹਨਾਂ ਨਾਲ ਧੱਕੇਸ਼ਾਹੀ ਹੁੰਦੀ ਹੈ ਤੇ ਸਾਡੇ ਨਾਲ ਵੀ ਧੱਕੇਸ਼ਾਹੀ ਹੋਈ ਆ।
ਸਰ, ਇੱਕ ਜਿਹੜਾ ਮਾਮਲਾ ਸਾਹਮਣੇ ਆਇਆ ਕਿ ਨਾਬਾਲਗ ਬ- ਅਹ ਬੱਚੀ ਦੇ ਨਾਲ ਜਿਹੜਾ ਜਬਰ ਜਨਾਹ ਕਰਨ ਦਾ ਮਾਮਲਾ ਸਾਹਮਣੇ ਆਇਆ ਸਰਹਾਲੀ ਮਿਲਣ ਤੋਂ, ਕੀ ਸਾਰਾ ਮਾਮਲਾ?
ਇਹ ਸਰਹਾਲੀ ਮੰਡਾ ਤੋਂ ਰਮਨਦੀਪ ਕੌਰ, ਡਾਟਰ ਆਫ ਪੰਜਾਬ ਸਿੰਘ, ਇਹਦੀ ਪੰਦਰਾਂ ਕੁ ਸਾਲ ਏਜ ਹੈ ਕੁੜੀ ਦੀ, ਤੇ ਇਹਦਾ ਅਹ, ਸ਼ਰੀਕੇ ਚੋਂ ਜੀਜਾ ਲੱਗਦਾ ਸੀ, ਉਹ ਇਹਦੇ ਘਰੇ ਆਇਆ ਜਗਰੂਪ ਸਿੰਘ ਚਾਟੀਵਿੰਡ, ਉਹ ਪਹਿਲਾਂ ਰਹਿੰਦਾ ਰਿਹਾ, ਉਹ ਵਰਗਲਾ ਕੇ ਕੁੜੀ ਨੂੰ ਇੱਥੋਂ ਲੈ ਗਿਆ ਸੀ ਅਹ, ਛੇ ਕੁ ਦਿਨ ਪਹਿਲਾਂ, ਤੇ ਉਸ ਤੋਂ ਬਾਅਦ ਇਹ ਕੁੜੀ ਨੂੰ ਭੋਪਾਲ ਲੈ ਗਿਆ, ਉੱਥੇ ਜਾ ਕੇ ਇਹਦੇ ਨਾਲ ਚਲੋ ਉਹਨਾਂ ਗਲਤ ਕੰਮ ਕੀਤਾ, ਤੇ ਉਹਦੇ ਬਿਹਾਫ ਤੇ ਅਸੀਂ ਇਹਨੂੰ ਦੋਸ਼ੀ ਨੂੰ ਕਾਬੂ ਕਰਕੇ ਕੁੜੀ ਨੂੰ ਰਿਕਵਰ ਕਰਕੇ ਤੇ ਪਰਚਾ ਦਰਜ ਪੈਂਹਠ ਤਰੇਹਠ ਬਟਾ ਪੱਚੀ ਮੈਡਮ ਨਰਿੰਦਰ ਕੌਰ ਵੱਲੋਂ ਦਰਜ ਕਰਕੇ ਤਫਤੀਸ਼ ਆਰੰਭ ਕੀਤੀ। ਤਫਤੀਸ਼ ਦੌਰਾਨ ਇਹਦੀ ਦੋਸ਼ੀ ਦੀ ਅਰੈਸਟ ਅਸੀਂ ਪਾ ਚੁੱਕੇ ਹਾਂ। ਕੁੜੀ ਦੇ ਜਿਹੜਾ ਮੈਡੀਕਲ ਕਰਾਇਆ ਜਾ ਰਿਹਾ ਵਾ ਤੇ ਇੱਕ ਸੌ ਚੌਂਹਠ ਦੇ ਬਿਆਨ ਕਰਾਏ ਜਾ ਰਹੇ ਆ।
ਹਾਂਜੀ, ਤੇ ਅਗਲੀ ਕਾਰਵਾਈ ਸਰ ਅਮਲ ਕੀ ਕਰਨੀ ਹੈ?
ਅਗਲੀ ਦਾ ਰਿਮਾਂਡ ਲੈ ਕੇ ਦੋਸ਼ੀ ਦਾ ਹੋਰ ਵੀ ਵੇਖਾਂਗੇ ਕਿ ਇਹਨੂੰ ਕਿੱਥੇ ਕਿੱਥੇ ਕੁੜੀ ਨੂੰ ਰੱਖਿਆ ਜਾ, ਸਾਰੇ ਜੋ ਤਫਤੀਸ਼ ਦੌਰਾਨ ਸਾਰੇ ਤੱਥ ਸਾਹਮਣੇ ਲਿਆਵਾਂਗੇ।
ਠੀਕ ਹੈ ਜੀ, ਧੰਨਵਾਦ।